ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ।
ਹੱਥ ਪਲ ਗਿਲ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਹਿਸਟੋਰੀਕਲ ਗੁਰਦੁਆਰਾ ਸਾਹਿਬ ਵਲੌਗ ਸੀਰੀਜ਼ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦਾ ਵਲੌਗ ਕੰਟੀਨਿਊ ਕਰਾਂਗੇ। ਅੱਜ ਅਸੀਂ ਆਏ ਹਾਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਨੌਵੀਂ ਪਾਤਸ਼ਾਹੀ Dhan Dhan Shri Guru Tegh Bahadar Sahib ji ਦੇ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਨਾਲੇ ਇਤਿਹਾਸ ਨਾਲ ਵੀ ਜਾਣੂ ਕਰਾਵਾਂਗੇ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ। ਤੇ ਚਲੋ ਕਰਦੇ ਹਾਂ ਦਰਸ਼ਨ। ਆਪ ਸਭ ਸੰਗਤਾਂ ਦੇਖ ਹੀ ਸਕਦੇ ਹੋ, ਸਾਹਮਣੇ ਹੈਗਾ ਵਾ ਨੌਵੀਂ ਪਾਤਸ਼ਾਹੀ Dhan Dhan Shri Guru Tegh Bahadar Sahib ji ਦਾ ਤਪ ਸਥਾਨ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ। ਅੱਜ ਤੁਹਾਨੂੰ ਅਸੀਂ Dhan Dhan Shri Guru Tegh Bahadar Sahib ji ਦੇ ਤਪ ਸਥਾਨ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਇਸ ਪਵਿੱਤਰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਬਹੁਤ ਸਾਰੇ ਹਿਸਟੋਰੀਕਲ ਗੁਰਦੁਆਰੇ ਹੈਗੇ ਆ। ਇਸ ਕਰਕੇ ਇਸ ਵਲੌਗ ਸੀਰੀਜ਼ ਨੂੰ ਵੱਧ ਤੋਂ ਵੱਧ ਪਿਆਰ ਦਿਓ ਤਾਂ ਕਿ ਅਸੀਂ ਤੁਹਾਨੂੰ ਸਾਰੇ ਹਿਸਟੋਰੀਕਲ ਗੁਰਦੁਆਰਿਆਂ ਦੇ ਦਰਸ਼ਨ ਕਰਾ ਸਕੀਏ। ਆਹ ਸਾਈਡ ਤੇ ਦੁਕਾਨਾਂ ਲੱਗੀਆਂ, ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਾਜ਼ਾਰ ਵਾ। ਇੱਧਰ ਜਿਹੜੀ ਗਲੀ ਜਾਂਦੀ ਆ, ਉਹ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੂੰ ਗਲੀ ਜਾਂਦੀ ਆ। ਤੇ ਇੱਧਰ ਹੈਗਾ ਜੋੜਾ ਘਰ, ਗਠੜੀ ਘਰ। ਇੱਥੇ ਪਹਿਲਾਂ ਆਪਾਂ ਆਪਣੇ ਜੋੜੇ ਜਮ੍ਹਾਂ ਕਰਾ ਕੇ ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਣਾ ਵਾ। ਇੱਧਰ ਵਾਹਿਗੁਰੂ ਜੀ ਖੱਬੇ ਪਾਸੇ ਪਹਿਲਾਂ ਲੰਗਰ ਹਾਲ ਹੁੰਦਾ ਸੀ। ਨਵਾਂ ਲੰਗਰ ਹਾਲ ਬਣ ਕੇ ਚਾਲੂ ਹੋ ਗਿਆ ਕਾਫੀ ਚਿਰ ਦਾ, ਇਸ ਕਰਕੇ ਇੱਧਰੋਂ ਲੰਗਰ ਹਾਲ ਬੰਦ ਕਰ ਦਿੱਤਾ ਗਿਆ ਵਾ। ਜਿਹੜਾ ਨਵਾਂ ਲੰਗਰ ਹਾਲ ਆ, ਉਹ ਵੀ ਤੁਹਾਨੂੰ ਵਾਹਿਗੁਰੂ ਜੀ ਦਿਖਾਵਾਂਗੇ। ਸਾਹਮਣੇ ਖੱਬੇ ਪਾਸੇ ਵਾਹਿਗੁਰੂ ਜੀ ਟੂਟੀ ਲੱਗੀ ਹੋਈ ਆ। ਇੱਥੋਂ ਆਪਾਂ ਆਪਣੇ ਹੱਥ ਧੋ ਕੇ ਫਿਰ ਆਪਾਂ ਅਗਾੜੀ ਜਾਣਾ ਵਾ। ਇਹਦੇ ਸਾਹਮਣੇ ਵਾਹਿਗੁਰੂ ਜੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਜਾਂਦੀ ਆ ਘਰ ਖੜਨ ਵਾਸਤੇ। ਉਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਜਿੰਨੇ ਦੀ ਮਰਜ਼ੀ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਸਕਦੇ ਜੇ।
ਜਦੋਂ ਵਾਹਿਗੁਰੂ ਜੀ ਆਪਾਂ ਦਰਬਾਰ ਸਾਹਿਬ ਅੰਦਰੋਂ ਮੱਥਾ ਟੇਕ ਕੇ ਨਿਕਲਾਂਗੇ ਤੇ ਇੱਧਰ ਹੈਗਾ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਇੱਧਰ ਸਾਹਮਣੇ ਵਾਹਿਗੁਰੂ ਜੀ ਜਿਹੜੀ ਲਾਈਨ ਲੱਗੀ ਆ, ਇਹ ਸ਼੍ਰੀ ਭੋਰਾ ਸਾਹਿਬ ਦਰਸ਼ਨ ਕਰਨ ਲਈ ਲਾਈਨ ਲੱਗੀ ਹੋਈ ਆ। ਤੇ ਆਪਾਂ ਪਹਿਲਾਂ ਹੁਣ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਮੱਥਾ ਟੇਕ ਕੇ ਫਿਰ ਆਪਾਂ ਵੀ ਲਾਈਨ 'ਚ ਲੱਗਦੇ ਹਾਂ ਸ਼੍ਰੀ ਭੋਰਾ ਸਾਹਿਬ ਦਰਸ਼ਨ ਕਰਨ ਲਈ। ਆ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਇਤਿਹਾਸ ਲਿਖਿਆ ਹੋਇਆ ਵਾ, ਪੜ੍ਹ ਸਕਦੇ ਹੋ ਕਿ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਦਾ ਕੀ ਇਤਿਹਾਸ ਵਾ। ਇੱਧਰ ਵਾਹਿਗੁਰੂ ਜੀ ਗੁਰਦੁਆਰਾ ਮੰਜੀ ਸਾਹਿਬ ਆ। ਇੱਥੋਂ ਹੀ ਆਪਾਂ ਮੱਥਾ ਟੇਕ ਕੇ ਫਿਰ ਆਪਾਂ ਲਾਈਨ 'ਚ ਲੱਗਦੇ ਹਾਂ ਸ਼੍ਰੀ ਭੋਰਾ ਸਾਹਿਬ ਦਰਸ਼ਨ ਕਰਨ ਲਈ। ਵਾਹਿਗੁਰੂ ਜੀ, ਜਦੋਂ ਆਪਾਂ ਸ਼੍ਰੀ ਭੋਰਾ ਸਾਹਿਬ ਦਰਸ਼ਨ ਕਰਕੇ ਇੱਧਰ ਨੂੰ ਆਵਾਂਗੇ, ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਲਈ ਜਾਂਦੀ ਆ। ਵਾਹਿਗੁਰੂ ਜੀ, ਜਦੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਤੇ ਇੱਧਰਲੇ ਪਾਸੇ ਆਵਾਂਗੇ, ਇੱਥੇ ਤੁਸੀਂ ਸਾਹਮਣੇ ਸਾਈਡ ਤੇ ਦੇਖ ਸਕਦੇ ਹੋ ਟੋਟੀ ਲੱਗੀ ਹੋਈ ਆ। ਇੱਥੋਂ ਆਪਾਂ ਟੋਟੀ ਤੋਂ ਹੱਥ ਧੋ ਕੇ ਤੇ ਫਿਰ ਆਪਾਂ ਅਗਾੜੀ ਜਾਵਾਂਗੇ। ਤੁਸੀਂ ਸਾਈਡ ਤੇ ਗਾੜੀ ਦੇਖ ਸਕਦੇ ਹੋ, ਨਾਲ ਹੀ ਜਲ ਦਾ ਲੰਗਰ ਲੱਗਾ ਹੋਇਆ ਵਾ। ਜਿਹੜੀ ਸੰਗਤ ਜਲ ਦਾ ਲੰਗਰ ਛਕਣਾ ਚਾਹੁੰਦੀ ਹੈ, ਇੱਥੋਂ ਛਕ ਸਕਦੀ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਜਲ ਦਾ ਲੰਗਰ ਲੱਗਾ ਹੋਇਆ। ਜਲ ਦਾ ਲੰਗਰ ਛਕ ਕੇ ਫਿਰ ਆਪਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਆ। ਇੱਥੇ ਆਪਾਂ ਨਿਸ਼ਾਨ ਸਾਹਿਬ ਹੇਠਾਂ ਮੱਥਾ ਟੇਕਾਂਗੇ। ਸੰਗਤ ਜੀ, ਅਸੀਂ ਹੁਣ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਦਰਸ਼ਨ ਕਰਕੇ ਤੇ ਬਾਹਰ ਆ ਗਏ ਹਾਂ। ਇੱਥੋਂ ਆਪਾਂ ਹੁਣ ਤੁਹਾਨੂੰ ਸਰੋਵਰ ਦਾ ਰਸਤਾ ਦਿਖਾਵਾਂਗੇ। ਇੱਧਰ ਨੂੰ ਵੀ ਚੱਲ ਜਾਂਦਾ ਸਰੋਵਰ ਦਾ ਰਸਤਾ, ਇੱਧਰੋਂ ਵੀ ਤੁਹਾਨੂੰ ਸਰੋਵਰ ਦਾ ਰਸਤਾ ਦਿਖਾਉਂਦੇ ਹਾਂ। ਸੋ ਵਲੋਗ ਨਾਲ ਜੁੜੇ ਰਹੋ, ਅੱਗੇ ਅੱਗੇ ਸ਼ੇਅਰ ਕਰਦੇ ਜਾਇਓ, ਲਾਈਕ ਕਰਿਓ, ਕਮੈਂਟ ਕਰਿਓ ਜੇਕਰ ਵਧੀਆ ਲੱਗੇ। ਇੱਥੋਂ ਹੁਣ ਤੁਹਾਨੂੰ ਅਸੀਂ ਸਰੋਵਰ ਦਾ ਰਸਤਾ ਦਿਖਾਉਂਦੇ ਹਾਂ। ਸਾਈਡ ਤੇ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਵਾ ਹਰੇਕ ਚੀਜ਼ ਦੀਆਂ। ਆਹ ਜਿਹੜਾ ਰਸਤਾ ਇਹ ਸਰੋਵਰ ਨੂੰ ਸਿੱਧਾ ਜਾਂਦਾ ਵਾ, ਮਤਲਬ ਸਾਹਮਣੇ ਸਰੋਵਰ ਵਾ ਤੇ ਸਾਈਡ ਤੇ ਦੁਕਾਨਾਂ ਲੱਗੀਆਂ ਹੋਈਆਂ ਵਾ।
ਇੱਥੇ ਤੁਸੀਂ ਸਾਹਮਣੇ ਆਓਗੇ, ਇੱਥੇ ਸਾਹਮਣੇ ਤੁਹਾਨੂੰ ਜੋੜਾ ਘਰ ਨਜ਼ਰ ਆਊਗਾ। ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਾ ਕੇ ਤੇ ਫਿਰ ਤੁਸੀਂ ਅੰਦਰ ਸਰੋਵਰ ਵੱਲ ਐਂਟਰ ਹੋਣਾ ਵਾ। ਇਹ ਵਾਹਿਗੁਰੂ ਜੀ ਹੈਗਾ ਸਰੋਵਰ, ਜਿੱਥੇ ਤੁਸੀਂ ਆ ਕੇ ਇਸ਼ਨਾਨ ਕਰ ਸਕਦੇ ਹੋ। ਇੱਧਰ ਵਾਹਿਗੁਰੂ ਜੀ ਟੂਟੀਆਂ ਲੱਗੀਆਂ ਹੋਈਆਂ ਵਾ, ਹੱਥ ਧੋ ਕੇ ਫਿਰ ਆਪਾਂ ਅਗਾੜੀ ਜਾਣਾ ਵਾ। ਜਿਵੇਂ ਤੁਹਾਨੂੰ ਦਿਖਾਇਆ ਐਂ ਦੀ ਆਪਾਂ ਆਏ ਆ। ਹੁਣ ਵਾਹਿਗੁਰੂ ਜੀ ਅਸੀਂ ਸਰੋਵਰ ਦੀ ਪਰਿਕਰਮਾ ਕਰ ਰਹੇ ਆ। ਆਹ ਸਾਈਡ ਤੇ ਤੁਸੀਂ ਦੇਖ ਸਕਦੇ ਚਾਹ ਦਾ ਲੰਗਰ ਲੱਗਾ ਹੋਇਆ ਵਾ, ਚਾਹ ਪਕੌੜਿਆਂ ਦਾ। ਸੰਗਤ ਬੈਠੀ ਜੀ ਚਾਹ ਦਾ ਲੰਗਰ ਛਕ ਰਹੀ ਆ।
ਹੈ ਹੱਥ ਬੰਨ ਗਿੱਲ ਅਰਦਾਸ, ਇੱਕੋ ਚਾਹੁੰਦਾ ਰਹੀਏ ਤੇਰੇ ਚਰਨਾਂ ਦੇ ਪਾਸ, ਇੱਕੋ ਚਾਹੁੰਦਾ।
ਹੁਣ ਵਾਹਿਗੁਰੂ ਜੀ ਅਸੀਂ ਸਰੋਵਰ ਦੀ ਪਰਿਕਰਮਾ ਕਰਕੇ ਤੇ ਚੱਲੇ ਹਾਂ ਲੰਗਰ ਹਾਲ। ਲੰਗਰ ਹਾਲ ਜਿੱਦਾਂ ਤੁਹਾਨੂੰ ਦੱਸਿਆ ਸੀ ਕਿ ਆਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਤੇ ਇੱਧਰ ਜੋੜਾ ਘਰ, ਤੇ ਇੱਧਰੋਂ ਆਪਾਂ ਐ ਨੂੰ ਸਿੱਧਾ ਹੀ ਜਾਣਾ ਵਾ। ਇੱਧਰੋਂ ਜੋੜਾ ਘਰ ਦੇ ਸਾਹਮਣੇ ਰਸਤਾ ਮੁੜਦਾ ਵਾ। ਇੱਧਰ ਚਾਹ ਦਾ ਲੰਗਰ ਲੱਗਦਾ ਵਾਹਿਗੁਰੂ। ਆਹ ਸਾਹਮਣੇ ਲੰਗਰ ਹਾਲ। ਆ ਗਿਆ ਵਾਹਿਗੁਰੂ ਜੀ ਲੰਗਰ ਹਾਲ। ਤੇ ਇੱਥੋਂ ਨਾਲ ਹੀ ਮੋਟਰਸਾਈਕਲਾਂ ਦੀ, ਕਾਰ ਦੀ ਪਾਰਕਿੰਗ ਆ। ਹੁਣ ਆਪਾਂ ਲੰਗਰ ਛਕ ਲਈਏ ਇੱਥੋਂ।
ਹੁਣ ਵਾਹਿਗੁਰੂ ਜੀ ਲੰਗਰ ਛਕ ਕੇ ਤੇ ਚੱਲੇ ਆ ਘਰ ਨੂੰ। ਸੇਵਾ ਕਰ ਲਈ ਸੀ ਤੇ ਅੱਧਾ ਪੌਣਾ ਘੰਟਾ ਸੇਵਾ ਕੀਤੀ। ਆਹ ਜਿਵੇਂ ਤੁਹਾਨੂੰ ਦਿਖਾਇਆ ਸੀ ਲੰਗਰ ਹਾਲ, ਤੇ ਇੱਧਰ ਨੂੰ ਜਾਓਗੇ ਤੇ ਮੋਟਰਸਾਈਕਲਾਂ ਦੀ ਪਾਰਕਿੰਗ ਵਾ। ਇੱਥੇ ਤੁਹਾਨੂੰ ਦਿਖਾਉਂਦੇ ਆ ਹੁਣੇ ਹੀ। ਇੱਧਰ ਨਾ ਮੋਟਰਸਾਈਕਲਾਂ ਦੀ ਪਾਰਕਿੰਗ ਆ, ਜਿਹਨੇ ਕਿਤੇ ਮੋਟਰਸਾਈਕਲ ਸਟੈਂਡ ਤੇ ਲਾਉਣਾ ਹੋਵੇ, ਉਹ ਇੱਧਰਲੇ ਬੰਨੇ ਲਾ ਸਕਦਾ ਵਾ। ਆਹ ਵਾਹਿਗੁਰੂ ਜੀ ਆ ਗਈ ਮੋਟਰਸਾਈਕਲਾਂ ਦੀ ਪਾਰਕਿੰਗ। ਇੱਕ ਪਾਰਕਿੰਗ ਆਹ ਵਾ ਤੇ ਦੂਸਰੀ ਪਾਰਕਿੰਗ ਵਾਹਿਗੁਰੂ ਉਹ ਸਾਹਮਣੇ। ਇਹ ਸੀ ਵਾਹਿਗੁਰੂ ਜੀ ਅੱਜ ਦਾ ਵਲੌਗ। ਵਲੌਗ ਇੱਥੇ ਖਤਮ ਹੁੰਦਾ ਵਾ। ਜੇਕਰ ਵਲੌਗ ਵਧੀਆ ਲੱਗੇ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਅੱਗੇ ਤੋਂ ਅੱਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਆਪਾਂ ਫੇਰ ਤੁਹਾਡੇ ਲਈ ਛੇਤੀ ਅਗਾੜੀ ਵਲੌਗ ਲੈ ਕੇ ਆਵਾਂਗੇ। ਜੇਕਰ ਚਾਹੁੰਦੇ ਜੇ ਕਿ ਅਗਲਾ ਵਲੌਗ ਉਸੇ ਵੇਲੇ ਤੁਹਾਡੇ ਨੋਟੀਫਿਕੇਸ਼ਨ ਆ ਜਾਇਆ ਕਰੇ ਫੋਨ ਤੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਛੇਤੀ ਆਪਾਂ ਫੇਰ ਤੁਹਾਡੇ ਅਗਾੜੀ ਹਾਜ਼ਰ ਹੋਵਾਂਗੇ ਇੱਕ ਨਵਾਂ ਵਲੌਗ ਲੈ ਕੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।